ਸ਼੍ਰੀ ਮੁਕਤਸਰ ਸਾਹਿਬ ਵਿਖੇ ਇਲਾਜ ਅਧੀਨ ਇੱਕ ਦਿਲ ਦੀ ਬਿਮਾਰੀ ਦੇ ਮਰੀਜ਼ ਦੀ ਮੌਤ ਉਪਰੰਤ ਉਸ ਮਰੀਜ਼ ਦੇ ਪਰਿਵਾਰਕ ਮੈਂਬਰਾਂ ਨੇ ਇਲਾਜ ਕਰ ਰਹੇ ਡਾਕਟਰਾਂ ਤੇ ਵੱਡੇ ਦੋਸ਼ ਲਾਏ ਨੇ। ਸ਼੍ਰੀ ਮੁਕਤਸਰ ਸਾਹਿਬ ਵਾਸੀ ਬਜ਼ੁਰਗ ਔਰਤ ਇੰਦਰਜੀਤ ਕੌਰ ਦੇ ਪਰਿਵਾਰਕ ਮੈਂਬਰਾਂ ਅਨੁਸਾਰ ਉਹਨਾਂ ਦੀ ਮਾਤਾ ਨੂੰ ਅਚਾਨਕ ਅਟੈਕ ਆਇਆ ਤਾਂ ਉਹ ਸ਼੍ਰੀ ਮੁਕਤਸਰ ਸਾਹਿਬ ਦੇ ਇੱਕ ਨਿੱਜੀ ਹਸਪਤਾਲ ਵਿਖੇ ਮਾਤਾ ਨੂੰ ਲੈ ਗਏ। ਜ਼ਰੂਰੀ ਟੈਸਟਾਂ ਉਪਰੰਤ ਡਾਕਟਰ ਨੇ ਮਾਤਾ ਦੇ ਆਪਰੇਸ਼ਨ ਉਪਰੰਤ ਹਾਰਟ ਸਟੰਟ ਪਾ ਦਿੱਤੇ। ਕੁਝ ਸਮੇਂ ਬਾਅਦ ਮਾਤਾ ਦੀ ਤਬੀਅਤ ਵਿਗੜ ਗਈ ਅਤੇ ਮਾਤਾ ਦੀ ਮੌਤ ਹੋ ਗਈ। ਪਰਿਵਾਰ ਦੇ ਮੈਂਬਰਾਂ ਅਨੁਸਾਰ ਉਹਨਾਂ ਇਸ ਨੂੰ ਪਰਮਾਤਮਾ ਦਾ ਭਾਣਾ ਮੰਨਿਆ ਤੇ ਮਾਤਾ ਦਾ ਅੰਤਿਮ ਸੰਸਕਾਰ ਕਰ ਦਿੱਤਾ। ਪਰ ਜਦੋਂ ਉਹਨਾਂ ਮਾਤਾ ਦਾ ਅੰਗੀਠਾ ਸੰਭਾਲਣ ਦੀ ਰਸਮ ਕਰਦਿਆਂ ਫੁੱਲ ਚੁਗੇ ਤਾਂ ਕਾਫੀ ਸਮਾਨ ਜੋ ਮੈਡੀਕਲ ਵਰਤੋਂ ਦਾ ਸਮਾਨ ਹੈ, ਇਸ ਦੌਰਾਨ ਮਾਤਾ ਦੇ ਸੀਵੇ ਤੋਂ ਮਿਲਿਆ, ਜਿਸ ਉਪਰੰਤ ਉਹ ਸਭ ਪਰੇਸ਼ਾਨ ਹੋਏ। ਪਰਿਵਾਰਕ ਮੈਂਬਰਾਂ ਅਨੁਸਾਰ ਇਹ ਤਾਰਾਂ ਆਦਿ ਸੰਬੰਧਿਤ ਡਾਕਟਰਾਂ ਨੇ ਸਟੰਟ ਪਾਉਣ ਸਮੇਂ ਅੰਦਰ ਹੀ ਛੱਡ ਦਿੱਤੀਆਂ, ਜਿਸ ਕਾਰਨ ਮਾਤਾ ਦੀ ਮੌਤ ਹੋਈ ਹੈ। ਉਧਰ ਦੂਜੇ ਪਾਸੇ ਸੰਬੰਧਿਤ ਡਾਕਟਰਾਂ ਨੇ ਕਿਹਾ ਕਿ ਪੂਰੇ ਆਪਰੇਸ਼ਨ ਦੀ ਵੀਡੀਓ ਬਣਦੀ ਹੈ ਤੇ ਜੋ ਸਮਾਨ ਪਰਿਵਾਰਕ ਮੈਂਬਰ ਦਿਖਾ ਰਹੇ ਨੇ, ਅਜਿਹਾ ਕੁਝ ਵੀ ਸਟੰਟ ਪਾਉਣ ਲਈ ਵਰਤੋਂ ਵਿੱਚ ਨਹੀਂ ਆਉਂਦਾ। ਡਾਕਟਰਾਂ ਨੇ ਇਹਨਾਂ ਦੋਸ਼ਾਂ ਨੂੰ ਨਕਾਰ ਦਿੱਤਾ। ਸਾਰਾ ਕੀ ਹੈ ਮਾਮਲਾ, ਸੁਣੋ ਪੂਰੀ ਖਬਰ।
ਜੀ।
ਦੇਖੋ, ਇਹ LAD ਨਾਮ ਦੀ ਨਾੜ ਹੁੰਦੀ ਹੈ, ਲੈਫਟ ਐਂਟੀਰੀਅਰ ਡਿਸੈਂਡਿੰਗ ਨਾਮ ਦੀ। ਇਹ ਕਾਫੀ ਮੇਨ ਨਾੜ ਹੁੰਦੀ ਹੈਗੀ ਹੈ ਬਾਡੀ ਦੀ। ਇਸ ਦੇ ਵਿੱਚ ਮੇਜਰ ਅਟੈਕ ਆਇਆ ਸੀ। ਮੇਜਰ ਅਟੈਕ ਇਹਦੇ 100% ਸ਼ੁਰੂ ਤੋਂ ਹੀ 100% ਬੰਦ ਹੋਣ ਕਰਕੇ ਆਇਆ ਸੀ। ਜਦੋਂ ਇਹਦੀ ਐਂਜੀਓਗ੍ਰਾਫੀ ਕੀਤੀ ਗਈ, ਇਹ ਕਾਫੀ ਸ਼ੁਰੂ ਤੋਂ ਲੈ ਕੇ ਮਿਡ ਤੱਕ ਇਹਦੇ ਵਿੱਚ ਡਿਜ਼ੀਜ਼ ਸੀਗੀ, ਜਿਹਨੂੰ ਸਟੈਂਟ ਪਾ ਕੇ ਸਹੀ ਕੀਤਾ ਗਿਆ। ਇਹਦੇ ਵਿੱਚ ਵਧੀਆ ਫਲੋ ਆਇਆ, ਵਧੀਆ ਰਿਜ਼ਲਟ ਆਇਆ। ਲੇਕਿਨ ਜਿਹੜੀ ਆ RCA ਨਾਮ ਦੀ ਨਾੜੀ ਹੈ ਇਹਨਾਂ ਦੀ ਦੂਸਰੀ, ਉਹ ਪਹਿਲਾਂ ਤੋਂ ਹੀ ਪੁਰਾਣੀ ਹੀ 100% ਬੰਦ ਪਈ ਸੀ। ਉਹਦਾ ਐਮਰਜੈਂਸੀ, ਇਹ L6 ਆ, ਇਹਦੇ ਵਿੱਚ ਵੀ ਬਲੌਕੇਜ ਸੀਗੀ। ਤਾਂ ਕੁੱਲ ਮਿਲਾ ਕੇ ਇਹਨਾਂ ਦਾ ਬਾਈਪਾਸ, ਜੇ ਪੇਸ਼ੈਂਟ ਸਟੇਬਲ ਹੋਵੇ, ਅਟੈਕ ਨਾ ਆਇਆ ਹੋਵੇ, ਫਿਰ ਤਾਂ ਪੇਸ਼ੈਂਟ ਨੂੰ ਬਾਈਪਾਸ ਕਿਹਾ ਜਾਂਦਾ ਹੈਗਾ, ਜਿਵੇਂ ਅਸੀਂ ਸਮਝਾਇਆ ਸੀ ਇਹਨਾਂ ਨੂੰ। ਲੇਕਿਨ ਜਦੋਂ ਐਮਰਜੈਂਸੀ ਹੁੰਦੀ ਹੈ, ਪੇਸ਼ੈਂਟ ਦੀ ਹਾਲਤ ਖਰਾਬ ਹੁੰਦੀ ਆ, ਹਾਰਟ ਦੀ ਪੰਪਿੰਗ ਵੀਕ ਹੋ ਚੁੱਕੀ ਹੁੰਦੀ ਹੈ ਹਾਰਟ ਅਟੈਕ ਕਰਕੇ, ਉਦੋਂ ਐਮਰਜੈਂਸੀ ਦੇ ਵਿੱਚ ਸਿਰਫ ਉਹ ਨਾੜ ਖੋਲੀ ਜਾਂਦੀ ਹੈ ਜਿਹਦੇ ਵਿੱਚ ਅਟੈਕ ਆਇਆ ਹੈ। ਕੋਸ਼ਿਸ਼ ਇਹ ਕੀਤੀ ਜਾਂਦੀ ਹੈ, ਜੇ ਕੰਡੀਸ਼ਨ ਪੇਸ਼ੈਂਟ ਦੀ ਬਹੁਤ ਸਟੇਬਲ ਹੋਵੇ, ਵਧੀਆ ਹੋਵੇ, ਫਿਰ ਦੂਜੀਆਂ ਵੀ ਖੋਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਜੇ ਪੇਸ਼ੈਂਟ ਦੀ ਕੰਡੀਸ਼ਨ ਬਹੁਤ ਮਾੜੀ ਆ, ਤਾਂ ਫਿਰ ਇੱਕ ਹੀ ਨਾੜ ਨੂੰ ਖੋਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਹਨੂੰ ਖੋਲ ਕੇ ਸਾਨੂੰ ਬਾਕੀ ਸਭ ਟ੍ਰੀਟਮੈਂਟ ਦੇ ਉੱਤੇ ਰੱਖਿਆ ਜਾਂਦਾ।
ਸਰ, 24 ਘੰਟੇ ਸਟੇਬਲ ਵੀ ਰਹੇ ਮਾਤਾ?
ਬਿਲਕੁਲ ਸਟੇਬਲ ਰਿਹਾ। ਪੇਸ਼ੈਂਟ ਨੇ ਖਾਇਆ ਪੀਆ ਵੀ ਆ। ਪੇਸ਼ੈਂਟ ਨੂੰ 10 ਵਾਰ ਅਸੀਂ ਪੁੱਛਿਆ ਹੋਊਗਾ, ਕਿਤਨੀ ਵਾਰ ਰਾਉਂਡ ਹੋਇਆ, ਸਟਾਫ ਸਾਰਾ ਕੁਝ ਹੈਗਾ, ਸਭ ਨੇ ਪੁੱਛਿਆ, ਇੱਕ ਵਾਰੀ ਵੀ ਉਹਨਾਂ ਨੇ ਐ ਨਹੀਂ ਦੱਸਿਆ ਕਿ ਮੈਨੂੰ ਕੋਈ ਤਕਲੀਫ ਆ। ਜਸਟ ਇਹਨਾਂ ਦੀ ਡੈਥ ਤੋਂ ਕੁਝ ਟਾਈਮ ਪਹਿਲਾਂ, 10 ਮਿੰਟ ਪਹਿਲਾਂ ਉਹਨਾਂ ਨੇ ਪ੍ਰੋਬਲਮ ਸ਼ੁਰੂ ਕੀਤੀ ਤੇ ਇਹ ਸਾਰਾ ਕੁਝ ਸਡਨਲੀ 10 ਕੁ ਮਿੰਟਾਂ ਵਿੱਚ ਹੀ ਹੋ ਗਿਆ। ਕਿਸੇ ਨੂੰ ਸਾਨੂੰ ਟਾਈਮ ਹੀ ਨਹੀਂ ਮਿਲਿਆ ਜੀ। यहाँ पे बस बैठ।
Sir, good name?
ਮੇਰਾ ਨਾਮ ਹੈ ਡਾਕਟਰ ਗੌਰਵ।
ਡਾਕਟਰ ਸਾਹਿਬ, ਇੱਕ ਪੇਸ਼ੈਂਟ ਸੀਗੇ, ਲੇਡੀਜ਼ ਪੇਸ਼ੈਂਟ, ਕਾਫੀ ਉਮਰ ਸੀ, ਉਹਨਾਂ ਦੀ ਡੈਥ ਹੋ ਜਾਂਦੀ ਹੈ ਤੇ ਉਹਨਾਂ ਦੇ ਜਦੋਂ ਫੁੱਲ ਚੁਗਣ ਜਾਂਦੇ ਆ ਸੰਸਕਾਰ ਤੋਂ ਬਾਅਦ ਫੈਮਿਲੀ ਨੂੰ, ਤਾਂ ਉਹਨਾਂ ਨੂੰ ਕੁਝ ਇਸ ਤਰ੍ਹਾਂ ਦਾ ਸਮਾਨ ਮਿਲਦਾ ਹੈ ਕਿ ਉਹ ਐਲੀਗੇਸ਼ਨ ਲਗਾ ਰਹੇ ਨੇ ਕਿ ਜਦੋਂ ਸਾਡੇ ਬੀਜੀ ਦਾ ਅਸੀਂ ਟ੍ਰੀਟਮੈਂਟ ਕਰਾਇਆ ਸੀ ਤੇ ਉਹ ਸਮਾਨ ਡਾਕਟਰ ਵੱਲੋਂ ਵਿੱਚ ਛੱਡ ਦਿੱਤਾ ਹੈ। ਕੀ ਮਾਮਲਾ ਕੀ ਹੈ ਪੂਰਾ?
ਦੇਖੋ, ਇਹ ਜਿਹੜੀ ਅਸੀਂ ਐਂਜੀਓਗ੍ਰਾਫੀ ਕਰਦੇ ਹਾਂ ਜਾਂ ਐਂਜੀਓਪਲਾਸਟੀ ਕਰਦੇ ਹਾਂ, ਸਾਡੇ ਦੇ ਵਿੱਚ ਇੱਕ ਇੱਕ ਬਹੁਤ ਵਧੀਆ ਚੀਜ਼ ਹੁੰਦੀ ਹੈ ਕਿ ਸਾਰਾ ਕੁਝ ਜੋ ਵੀ ਅਸੀਂ ਪ੍ਰੋਸੀਜਰ ਕਰਦੇ ਹਾਂ ਨਾ, ਇੱਕ ਇੱਕ ਸਟੈਪ ਆ ਨਾ, ਉਹਦੀ ਵੀਡੀਓ ਬਣਦੀ ਹੈ। ਪੇਸ਼ੈਂਟ ਦੇ ਅੰਦਰ ਕੀ ਹੋ ਰਿਹਾ, ਕਿੱਥੇ ਕਿਹੜੀ ਤਾਰ ਜਾ ਰਹੀ ਹੈ, ਕਿੱਥੇ ਕਿਹੜਾ ਸਟੈਂਟ ਪੈ ਰਿਹਾ, ਕਿਵੇਂ ਫੁੱਲ ਰਿਹਾ, ਕਿਵੇਂ ਅਸੀਂ ਖੋਲ੍ਹਿਆ ਗਾ, ਕੋਈ ਕੰਪਲਿਕੇਸ਼ਨ ਹੁੰਦੀ ਆ, ਉਹਦੀ ਵੀ ਨਾਲ ਦੀ ਨਾਲ ਵੀਡੀਓ ਬਣਦੀ। ਉਹ ਸਾਡੇ ਕੋਲ ਸਾਰੀ ਹੈ। ਉਹਨੂੰ ਉਹ ਉਸ ਨੂੰ ਕੋਈ ਕੋਈ ਨਾ ਉਹਨੂੰ ਕੋਈ ਚੇਂਜ ਕਰ ਸਕਦਾ, ਨਾ ਉਹਨੂੰ ਐਡਿਟ ਕਰ ਸਕਦਾ, ਉਵੇਂ ਦੀ ਉਵੇਂ ਮਸ਼ੀਨ ਦੇ ਵਿੱਚ ਪਈ ਰਹਿੰਦੀ ਹੈ। ਇੱਕ ਤਾਂ ਅਸੀਂ ਉਹ ਦੇਖ ਕੇ ਤੁਹਾਨੂੰ ਦੱਸ ਸਕਦੇ ਹਾਂ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਉਹ ਵੀਡੀਓ ਕੀ ਹੁੰਦੀ ਹੈ? ਉਹ ਐਕਸ-ਰੇ ਹੁੰਦੀ ਹੈ, ਇੱਕ ਤਰ੍ਹਾਂ ਦੇ ਐਕਸ-ਰੇ ਹੁੰਦੀ ਆ, ਸਿਨੇ ਸਿਨੇ ਹੁੰਦਾ ਹੈਗਾ, ਐਕਸ-ਰੇ ਹੁੰਦਾ ਹੈਗਾ। ਤੁਹਾਨੂੰ ਪਤਾ ਵੀ ਕੋਈ ਵੀ ਆ ਸਟੀਲ ਦੀ ਚੀਜ਼ ਆ, ਜਿਸ ਤਰ੍ਹਾਂ ਦੀ ਵੀ ਉਹਨਾਂ ਨੇ ਕੱਢੀ ਆ, ਮੈਟਲ ਦੀਆਂ ਹੀ ਆ ਨਾ, ਤੁਹਾਨੂੰ ਦਿਖ ਰਹੀਆਂ ਹੋਣਗੀਆਂ, ਕੋਈ ਪਲਾਸਟਿਕ ਤਾਂ ਹੈ ਨਹੀਂਗਾ। ਇਹ ਜੇ ਕੁਝ ਵੀ ਇਦਾਂ ਦਾ ਰਹਿੰਦਾ ਸੀਗਾ ਤਾਂ ਉਹ ਉਸ ਮਸ਼ੀਨ ਦੇ ਵਿੱਚ ਵੈਸੇ ਹੀ ਤੁਹਾਨੂੰ ਦਿਖ ਜਾਣਾ ਸੀਗਾ, ਕਿਉਂਕਿ ਉਹ ਵੀ ਇੱਕ ਤਰ੍ਹਾਂ ਦੇ ਐਕਸ-ਰੇ ਹੁੰਦੇ, ਕੋਈ ਵੀ ਮੈਟਲ ਦੀ ਚੀਜ਼ ਉਹਦੇ ਵਿੱਚ ਦਿਖ ਜਾਂਦੀ ਹੈਗੀ ਹੈ। ਪਹਿਲੀ ਗੱਲ ਤਾਂ ਉਹ ਇਹੋ ਜਿਹਾ ਕੁਝ ਵੀ ਨਹੀਂ ਹੈਗਾ। ਉਹ ਆਪਾਂ ਵੀਡੀਓ ਦੇਖ ਕੇ ਪ੍ਰੂਵ ਕਰ ਸਕਦੇ ਹਾਂ, ਆਪਣੇ ਕੋਲ ਪ੍ਰੂਫ ਵੀ ਹੈ, ਉਹਦੇ ਵਿੱਚ ਹੀ ਪਿਆ ਹੈਗਾ ਵੀਡੀਓ ਤਾਂ, ਜਿਵੇਂ ਹਰ ਕੇਸ ਲਈ ਅਸੀਂ ਕਰਦੇ ਹਾਂ। ਦੂਸਰਾ ਇਹ, ਹਾਂਜੀ।
ਕੀ ਟ੍ਰੀਟਮੈਂਟ ਕੀ ਕਰਾਉਣਾ ਹੈ ਤੁਹਾਡੇ ਕੋਲ?
ਟ੍ਰੀਟਮੈਂਟ, ਪੇਸ਼ੈਂਟ ਪੁਰਾਣਾ ਪੇਸ਼ੈਂਟ ਹੈਗਾ ਜੀ, ਇੱਕ ਸਾਲ ਪਹਿਲਾਂ ਉਹਨਾਂ ਦੀਆਂ ਤਿੰਨ ਨਾੜਾਂ 'ਚ ਬਲੋਕੇਜ ਹੈਗੀ ਸੀ ਕਾਫੀ, ਇੱਕ ਪੁਰਾਣੀ ਬੰਦ ਸੀ 100% ਨਾੜ। ਉਹਨਾਂ ਨੂੰ ਉਦੋਂ ਕਿਹਾ ਗਿਆ ਸੀਗਾ ਡਾਕੂਮੈਂਟਡ ਐਂਜੀਓਗ੍ਰਾਫੀ ਕਰਨ ਤੋਂ ਬਾਅਦ ਇੱਕ ਸਾਲ ਪਹਿਲਾਂ ਕਿ ਤੁਸੀਂ ਇਹਨਾਂ ਦੀ ਟਾਈਮ ਨਾਲ ਜਲਦੀ ਬਾਈਪਾਸ ਕਰਵਾ ਲਓ, ਜ਼ਿਆਦਾ ਪ੍ਰੋਬਲਮ ਹੈਗੀ ਆ ਮਾਤਾ ਜੀ ਦੀ, ਤੇ ਆਹ ਦਵਾਈਆਂ ਲਓ। ਨਾ ਉਹਨਾਂ ਨੇ ਦਵਾਈਆਂ ਵੀ ਨਹੀਂ ਲਿੱਤੀਆਂ ਤੇ ਬਾਈਪਾਸ ਵੀ ਨਹੀਂ ਕਰਾਈ, ਤੇ ਜਿਸ ਚੀਜ਼ ਦਾ ਡਰ ਸੀਗਾ, ਇੱਕ ਸਾਲ ਤੱਕ ਉਹ ਚੱਲਦੇ ਫਿਰਦੇ ਰਹੇ। ਉਸ ਤੋਂ ਬਾਅਦ ਹੁਣ ਆ ਕੇ ਅਟੈਕ ਆ ਗਿਆ, ਮੇਜਰ ਅਟੈਕ ਆਇਆ। ਮੇਜਰ ਅਟੈਕ ਆਉਣ ਤੋਂ ਬਾਅਦ ਇਹ ਜਦੋਂ ਸਾਡੇ ਕੋਲ ਪਹੁੰਚਿਆ, ਉਸ ਟਾਈਮ ਤਾਂ ਕਾਫੀ ਹਾਲਤ ਖਰਾਬ ਸੀ, ਦਿਲ ਵੀ ਵੀਕ ਹੋ ਚੁੱਕਿਆ ਸੀਗਾ ਉਹਨਾਂ ਦਾ, ਕਾਫੀ ਕਮਜ਼ੋਰ ਹੋ ਚੁੱਕਿਆ ਸੀ। ਜਿਵੇਂ ਤਿਵੇਂ ਅਸੀਂ ਉਹਨਾਂ ਨੂੰ ਮੈਡੀਸਿਨ ਦੇ ਨਾਲ ਸੈਟਲ ਕੀਤਾ, ਫਿਰ ਐਂਜੀਓਗ੍ਰਾਫੀ ਕੀਤੀ। ਐਂਜੀਓਗ੍ਰਾਫੀ 'ਚ ਉਹੀ ਨਾੜਾਂ ਬੰਦ ਨਿਕਲੀਆਂ। ਉਹਦੇ ਵਿੱਚ ਜਿਹੜੀ ਅਟੈਕ ਵਾਲੀ ਨਾੜ ਸੀ, ਉਹ ਅਸੀਂ ਇਹਨਾਂ ਨੂੰ ਕਿਹਾ ਸੀ ਕਿ ਖੋਲਾਂਗੇ, ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ। ਉਹ ਅਸੀਂ ਸਟੈਂਟ ਪਾ ਕੇ ਖੋਲ੍ਹੀ, ਵਧੀਆ ਰਿਜ਼ਲਟ ਆਇਆ, ਖੁੱਲ੍ਹ ਗਈ ਨਾੜ। ਉਸ ਤੋਂ ਬਾਅਦ ਅਸੀਂ ਪੇਸ਼ੈਂਟ ਨੂੰ ਬਾਹਰ ਆਈਸੀਯੂ 'ਚ ਭੇਜਤਾ। ਪੇਸ਼ੈਂਟ ਵਧੀਆ 24 ਘੰਟੇ, 48 ਘੰਟੇ ਵਧੀਆ ਰਿਹਾ ਹੈਗਾ। ਉੱਥੇ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਕਿ ਪੇਸ਼ੈਂਟ ਨੂੰ ਕੋਈ ਦਿੱਕਤ ਹੋਵੇ। ਜਿੰਨਾ ਇਹ ਸਮਾਨ ਜਾਂ ਉਹ ਦਿਖਾ ਰਹੇ ਹੈਗੇ ਆ, ਇੰਨਾ ਹੋਵੇ ਤਾਂ ਪੇਸ਼ੈਂਟ ਦਾ ਤਾਂ ਜ਼ਿੰਦਾ ਰਹਿਣਾ ਬੜਾ ਮੁਸ਼ਕਿਲ ਹੈਗਾ।
ਲੱਗਦਾ ਕਿ ਉਹ ਕਿ ਜਿਸ ਤਰ੍ਹਾਂ ਨਾਲ ਤੁਸੀਂ ਵੀਡੀਓ ਵੇਖੀ, ਉਹ ਸਮਾਨ ਨਿਕਲਿਆ, ਕੀ ਲੱਗਦਾ ਤੁਹਾਨੂੰ ਕਿ ਉਹ ਕੀ ਹੋ ਸਕਦਾ ਹੈ?
ਦੇਖੋ, ਸਾਨੂੰ ਤਾਂ ਨਹੀਂ ਲੱਗਦਾ ਕਿ ਕੁਝ ਖਾਸ ਹੋਣਾ ਚਾਹੀਦਾ ਹੈਗਾ ਵੀ ਸਾਡੇ ਨਾਲ ਰਿਲੇਟਡ। ਤਾਂ ਅਸੀਂ ਤੁਹਾਨੂੰ ਇੱਕ ਤਾਂ ਇਹ ਵੀਡੀਓ ਵੀ ਦਿਖਾਵਾਂਗੇ ਐਕਸ-ਰੇ ਦੀ, ਜਿਹੜੀ ਤੁਹਾਨੂੰ ਜਿਸ 'ਚ ਸਾਰੀ ਬੋਡੀ ਦੇ ਥਰੂ ਐਂਡ ਥਰੂ X-ray ਹੋ ਜਾਂਦਾ ਹੈਗਾ, ਕੁਝ ਵੀ ਹੋਵੇ ਪਤਾ ਲੱਗ ਜਾਂਦਾ ਹੈਗਾ, ਠੀਕ ਹੈ। ਪਲੱਸ ਸਾਡੀ ਜਿਹੜਾ ਕੰਮ ਕਰਨ ਦੇ ਜਿਹੜੇ ਇੰਸਟਰੂਮੈਂਟ ਆ ਨਾ, ਜਿਹੜੀਆਂ ਚੀਜ਼ਾਂ ਆਈਆਂ, ਉਹ ਅਸੀਂ ਮਿਲੀਮੀਟਰ, ਜਿਵੇਂ ਸਾਡਾ ਸਭ ਤੋਂ ਵੱਡਾ ਸਟੈਂਟ ਹੁੰਦਾ ਹੈਗਾ, ਆਮ ਤੌਰ ਤੇ 4 ਬਾਏ 48 ਦਾ ਹੁੰਦਾ ਹੈਗਾ, ਯਾਨੀ ਕਿ 4 ਮਿਲੀਮੀਟਰ ਮੋਟਾ ਵੱਧ ਤੋਂ ਵੱਧ ਸਟੈਂਟ ਹੁੰਦਾ ਹੈਗਾ, 4 ਮਿਲੀਮੀਟਰ ਜਿੰਨਾ। ਜਿਹੜੀਆਂ ਸਾਡੀਆਂ ਵਾਇਰਸ ਹੁੰਦੀਆਂ, ਉਹ 1 ਮਿਲੀਮੀਟਰ, 1.5 ਮਿਲੀਮੀਟਰ ਦੀਆਂ ਹੁੰਦੀਆਂ ਹੈਗੀਆਂ। ਕੋਈ ਵੀ ਸਮਾਨ ਆ ਸਾਡਾ, ਮਤਲਬ ਕਿ 2 mm, 3 mm ਤੋਂ ਜ਼ਿਆਦਾ ਨਹੀਂ ਹੁੰਦਾ ਹੈਗਾ। ਤਾਂ ਇਸ ਤਰ੍ਹਾਂ ਦਾ ਜੇ ਕਿਸੇ ਦੇ, ਰੱਬ ਨਾ ਕਰੇ, ਕਿਸੇ ਦੇ ਵਿੱਚ ਕੁਝ ਰਹਿ ਵੀ ਜਾਂਦਾ ਨਾ, ਤਾਂ ਉਹਨੂੰ ਲੱਭਣਾ, ਮਿਲਣਾ, ਤੁਸੀਂ ਆਪ ਸੋਚੋ, ਇੰਨੀ ਵੱਡੀ ਬਾਡੀ 'ਚ ਇਸ ਤਰ੍ਹਾਂ ਦੇ ਫੁੱਲ ਚੁਗਦੇ ਆ ਤਾਂ ਕੀ ਮਿਲੂਗਾ? ਇੱਕ ਜਿਵੇਂ ਮੰਨ ਲਓ ਇੱਕ ਧਾਗਾ ਹੈਗਾ, ਧਾਗੇ ਵਰਗੀਆਂ ਚੀਜ਼ਾਂ ਨਾਲ ਅਸੀਂ ਇਹ ਸਾਰਾ ਕੁਝ ਕਰਦੇ ਹੈਗੇ। ਧਾਗਾ ਹੈਗਾ, ਸਟੈਂਟ ਹੈ, ਇੱਕ ਬੜੀ ਛੋਟੀ ਪਤਲੀ ਜਿਹੀ ਜਾਲੀ ਹੁੰਦੀ ਹੈ ਸਟੈਂਟ, ਉਸ ਦਾ ਇਹਨਾਂ ਚੀਜ਼ਾਂ 'ਚ ਮਿਲਣਾ ਬਹੁਤ ਹੀ ਉਹ ਹੋ ਗਿਆ। ਇਹ ਜੋ ਵੀ ਮਿਲਿਆ ਹੈਗਾ, ਉਹ ਬਿਲਕੁਲ ਵੀ ਸਾਡੇ ਪ੍ਰੋਸੀਜਰ ਨਾਲ ਬਿਲਕੁਲ ਵੀ ਰਿਲੇਟਡ ਨਹੀਂ ਹੈਗਾ ਕਿਸੇ ਤਰ੍ਹਾਂ ਵੀ।
ਇਹ ਕਿੰਨੀ ਤਰੀਕ ਨੂੰ ਤੁਹਾਡੇ ਕੋਲੇ ਆਏ ਸੀ ਔਰ ਕਿੰਨੀ ਤਰੀਕ ਨੂੰ ਮੰਨ ਲਓ ਇੱਥੋਂ ਗਏ ਸੀ? ਡੈਥ ਕਿੱਦਣ ਹੋਈ ਹੈ?
ਇਹ ਸਾਡੇ ਕੋਲ ਮੈਂ ਤੁਹਾਨੂੰ ਦੱਸ ਦਿੰਦਾ ਹੈਗਾ, ਇਹ ਸਾਡੇ ਕੋਲ 28/2 ਨੂੰ ਆਏ ਸੀਗੇ, ਫੈਬਰੂਅਰੀ ਨੂੰ, ਤੇ ਇਹਨਾਂ ਦੀ ਡੈਥ 1 ਵਜੇ, 1:10, 1 ਵਜੇ ਰਾਤ ਨੂੰ 1 ਮਾਰਚ ਨੂੰ ਹੋਈ ਹੈ। ਤੇ ਉਦੋਂ ਤੱਕ ਪੇਸ਼ੈਂਟ ਸਟੇਬਲ ਰਿਹਾ ਹੈਗਾ, ਉਸ ਤੋਂ ਪਹਿਲਾਂ ਤੱਕ ਵੀ।
ਉਮਰ ਕਿੰਨੀ ਕੁ ਸੀ ਪੇਸ਼ੈਂਟ?
ਮਾਤਾ ਜੀ ਦੀ ਉਮਰ 65 ਸਾਲ ਦੀ ਲਿਖਵਾਈ ਗਈ ਹੈਗੀ ਹੈ ਜੀ, 65 ਸਾਲ।
ਤੇ ਉਸ ਟਾਈਮ ਕੋਈ ਫੈਮਿਲੀ ਨੇ ਇਤਰਾਜ਼ ਜਤਾਇਆ ਵੀ ਸਾਡਾ ਕਿਸੇ ਇਸ ਤਰ੍ਹਾਂ ਹੋਇਆ ਤਾਂ ਸਾਡੇ ਪੇਸ਼ੈਂਟ ਨੂੰ ਤੁਸੀਂ ਇਸ ਤਰ੍ਹਾਂ?
ਨਾ। ਤੁਸੀਂ ਇਹ ਪੇਸ਼ੈਂਟ ਇਹੀ ਗੱਲ ਤੁਸੀਂ ਫੈਮਿਲੀ ਤੋਂ ਵੀ ਕਨਫਰਮ ਕਰ ਸਕਦੇ ਹੋ ਕਿ ਵੀ ਇਹਨਾਂ ਨੂੰ ਕੀ ਸਟੈਂਟ ਪਾਉਣ ਤੋਂ ਪਹਿਲਾਂ ਜਾਂ ਬਾਅਦ 'ਚ ਕੋਈ ਇਲਾਜ 'ਚ ਕਮੀ ਜਾਂ ਕੋਈ ਤਕਲੀਫ ਹੁੰਦੀ ਰਹੀ ਹੋਵੇ। ਦੇਖੋ, ਇੰਨਾ ਸਾਰਾ ਮੈਟਲ ਦੀਆਂ ਚੀਜ਼ਾਂ ਉਹ ਦਿਖਾ ਰਹੇ ਹੈਗੇ ਆ, ਉਹ ਜੇ ਹੋਵੇ ਬੰਦੇ ਤੇ ਤਕਲੀਫ ਤਾਂ ਹੁੰਦੀ ਆ। ਕੋਈ ਪੇਸ਼ੈਂਟ ਨੂੰ ਦਰਦ ਲਗਾਤਾਰ ਹੋ ਰਿਹਾ ਹੋਵੇ, ਕੋਈ ਤਕਲੀਫ ਨਾਲ ਦੀ ਨਾਲ ਜ਼ਿਆਦਾ ਹੋ ਰਹੀ ਹੋਵੇ। ਪੇਸ਼ੈਂਟ ਨੂੰ 24 ਘੰਟੇ ਬਾਅਦ ਸਟੈਂਟ ਪਾਉਣ ਤੋਂ ਬਾਅਦ ਇੱਕਦਮ ਹਾਰਟ ਅਰੈਸਟ ਹੋਇਆ ਹੈਗਾ। ਉਹ ਵੀ ਇਸ ਕਰਕੇ ਹੋਇਆ ਹੋਊਗਾ ਕਿਉਂਕਿ ਦੂਜੀਆਂ ਨਾੜਾਂ ਵੀ ਇਹਨਾਂ ਦੀਆਂ ਬੰਦ ਸੀਗੀਆਂ, ਪ੍ਰੋਬਲਮ ਸੀਗੀ। ਬੇਸਿਕਲੀ ਜਿਹੜਾ ਆਈਡੀਅਲ ਟਰੀਟਮੈਂਟ ਸੀ, ਜਿਹੜਾ ਬੈਸਟ ਟਰੀਟਮੈਂਟ ਸੀਗਾ, ਉਹ ਅਸੀਂ ਇੱਕ ਸਾਲ ਪਹਿਲਾਂ ਇਹਨਾਂ ਨੂੰ ਐਡਵਾਈਸ ਕੀਤਾ ਹੋਇਆ ਸੀ ਕਿ ਬਾਈਪਾਸ ਕਰਵਾਓ।
Sir, good name?
ਮੇਰਾ ਨਾਮ ਹੈ ਡਾਕਟਰ ਗੌਰਵ।
ਡਾਕਟਰ ਸਾਹਿਬ, ਇੱਕ ਪੇਸ਼ੈਂਟ ਸੀਗੇ, ਲੇਡੀਜ਼ ਪੇਸ਼ੈਂਟ, ਕਾਫੀ ਉਮਰ ਸੀ, ਉਹਨਾਂ ਦੀ ਡੈਥ ਹੋ ਜਾਂਦੀ ਹੈ ਤੇ ਉਹਨੇ ਜਦੋਂ ਫੁੱਲ ਚੁਗਣ ਜਾਂਦੇ ਆ ਸੰਸਕਾਰ ਤੋਂ ਬਾਅਦ ਫੈਮਿਲੀ ਮੈਂਬਰ, ਤਾਂ ਉਹਨਾਂ ਨੂੰ ਕੁਝ ਇਸ ਤਰ੍ਹਾਂ ਦਾ ਸਮਾਨ ਮਿਲਦਾ ਹੈ ਕਿ ਉਹ ਐਲੀਗੇਸ਼ਨ ਲਗਾ ਰਹੇ ਨੇ ਕਿ ਜਦੋਂ ਸਾਡੇ ਬੀਜੀ ਦਾ ਅਸੀਂ ਟ੍ਰੀਟਮੈਂਟ ਕਰਾਇਆ ਸੀ ਤੇ ਉਹ ਸਮਾਨ ਡਾਕਟਰ ਵੱਲੋਂ ਵਿੱਚ ਛੱਡ ਦਿੱਤਾ ਗਿਆ। ਕੀ ਮਾਮਲਾ ਕੀ ਹੈ ਪੂਰਾ?
ਦੇਖੋ, ਇਹ ਜਿਹੜੀ ਅਸੀਂ ਐਂਜੀਓਗ੍ਰਾਫੀ ਕਰਦੇ ਹਾਂ ਜਾਂ ਐਂਜੀਓਪਲਾਸਟੀ ਕਰਦੇ ਹਾਂ, ਸਾਡੇ ਦੇ ਵਿੱਚ ਇੱਕ ਬਹੁਤ ਵਧੀਆ ਚੀਜ਼ ਹੁੰਦੀ ਹੈ ਕਿ ਸਾਰਾ ਕੁਝ ਜੋ ਵੀ ਅਸੀਂ ਪ੍ਰੋਸੀਜਰ ਕਰਦੇ ਹਾਂ ਨਾ, ਇੱਕ ਇੱਕ ਸਟੈਪ ਆ ਨਾ, ਉਹਦੀ ਵੀਡੀਓ ਬਣਦੀ ਹੈ।
ਜੀ।
ਪੇਸ਼ੈਂਟ ਦੇ ਅੰਦਰ ਕੀ ਹੋ ਰਿਹਾ, ਕਿੱਥੇ ਕਿਹੜੀ ਤਾਰ ਜਾ ਰਹੀ ਹੈ, ਕਿੱਥੇ ਕਿਹੜਾ ਸਟੈਂਟ ਪੈ ਰਿਹਾ, ਕਿਵੇਂ ਫੁੱਲ ਰਿਹਾ, ਕਿਵੇਂ ਅਸੀਂ ਖੋਲ੍ਹਿਆ ਗਾ, ਕੋਈ ਕੰਪਲੀਕੇਸ਼ਨ ਹੁੰਦੀ ਆ, ਉਹਦੀ ਵੀ ਨਾਲ ਦੀ ਨਾਲ ਵੀਡੀਓ ਬਣਦੀ, ਉਹ ਸਾਡੇ ਕੋਲ ਸਾਰੀ ਹੈ। ਉਹਨੂੰ ਅੱਛਾ ਉਸਨੂੰ ਕੋਈ ਨਾ ਉਹਨੂੰ ਕੋਈ ਚੇਂਜ ਕਰ ਸਕਦਾ, ਨਾ ਉਹਨੂੰ ਐਡਿਟ ਕਰ ਸਕਦਾ, ਉਵੇਂ ਦੀ ਉਵੇਂ ਮਸ਼ੀਨ ਦੇ ਵਿੱਚ ਪਈ ਰਹਿੰਦੀ ਹੈ। ਇੱਕ ਤਾਂ ਅਸੀਂ ਉਹ ਦੇਖ ਕੇ ਤੁਹਾਨੂੰ ਦੱਸ ਸਕਦੇ ਹਾਂ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਉਹ ਵੀਡੀਓ ਕੀ ਹੁੰਦੀ ਹੈ? ਉਹ ਐਕਸਰੇ ਹੁੰਦੀ ਹੈ, ਇੱਕ ਤਰ੍ਹਾਂ ਦੇ ਐਕਸਰੇ ਹੁੰਦੇ ਆ, ਸਿਨੇ ਹੁੰਦਾ ਹੈਗਾ, ਐਕਸਰੇ ਹੁੰਦਾ ਹੈਗਾ। ਤੁਹਾਨੂੰ ਪਤਾ ਵੀ ਕੋਈ ਵੀ ਆ ਸਟੀਲ ਦੀ ਚੀਜ਼ ਆ ਜਿਸ ਤਰ੍ਹਾਂ ਦੀ ਵੀ ਉਹਨਾਂ ਨੇ ਕੱਢੀ ਆ, ਮੈਟਲ ਦੀਆਂ ਹੀ ਆ ਨਾ, ਤੁਹਾਨੂੰ ਦਿਖ ਰਹੀਆਂ ਹੋਣਗੀਆਂ, ਕੋਈ ਪਲਾਸਟਿਕ ਤਾਂ ਹੈ ਨਹੀਂ ਗਾ। ਇਹ ਜੇ ਕੁਛ ਵੀ ਇੱਦਾਂ ਦਾ ਰਹਿੰਦਾ ਸੀਗਾ ਤਾਂ ਉਹ ਉਸ ਮਸ਼ੀਨ ਦੇ ਵਿੱਚ ਵੈਸੇ ਹੀ ਤੁਹਾਨੂੰ ਦਿਖ ਜਾਣਾ ਸੀਗਾ, ਕਿਉਂਕਿ ਉਹ ਵੀ ਇੱਕ ਤਰ੍ਹਾਂ ਦੇ ਐਕਸਰੇ ਹੁੰਦੇ, ਕੋਈ ਵੀ ਮੈਟਲ ਦੀ ਚੀਜ਼ ਉਹਦੇ ਵਿੱਚ ਦਿਖ ਜਾਂਦੀ ਹੈਗੀ ਆ। ਪਹਿਲੀ ਗੱਲ ਤਾਂ ਉਹ ਇਹੋ ਜਿਹਾ ਕੁਛ ਵੀ ਨਹੀਂ ਹੈਗਾ, ਉਹ ਆਪਾਂ ਵੀਡੀਓ ਦੇਖ ਕੇ ਪ੍ਰੂਵ ਕਰ ਸਕਦੇ ਹਾਂ, ਆਪਣੇ ਕੋਲ ਪ੍ਰੂਫ ਵੀ ਹੈ, ਉਹਦੇ ਵਿੱਚ ਹੀ ਪਿਆ ਹੈਗਾ ਵੀਡੀਓ ਤਾਂ, ਜਿਵੇਂ ਹਰ ਕੇਸ ਲਈ ਅਸੀਂ ਕਰਦੇ ਹਾਂ।
ਤੇ
ਦੂਸਰਾ ਇਹ, ਹਾਂਜੀ,
ਕੀ ਟ੍ਰੀਟਮੈਂਟ ਕੀ ਕਰਾਉਣਾ ਆਏ ਸੀ ਤੁਹਾਡੇ ਕੋਲ?
ਟਰੀਟਮੈਂਟ ਪੇਸ਼ੈਂਟ ਪੁਰਾਣਾ ਪੇਸ਼ੈਂਟ ਹੈਗਾ ਜੀ, ਇੱਕ ਸਾਲ ਪਹਿਲਾਂ ਉਹਨਾਂ ਦੀਆਂ ਤਿੰਨ ਨਾੜਾਂ 'ਚ ਬਲੋਕੇਜ ਹੈਗੀ ਸੀ ਕਾਫੀ, ਇੱਕ ਪੁਰਾਣੀ ਬੰਦ ਸੀ 100% ਨਾੜ। ਉਹਨਾਂ ਨੂੰ ਉਦੋਂ ਕਿਹਾ ਗਿਆ ਸੀਗਾ ਡਾਕੂਮੈਂਟਡ ਐਂਜੀਓਗ੍ਰਾਫੀ ਕਰਨ ਤੋਂ ਬਾਅਦ ਇੱਕ ਸਾਲ ਪਹਿਲਾਂ ਕਿ ਤੁਸੀਂ ਇਹਨਾਂ ਦੀ ਟਾਈਮ ਨਾਲ ਜਲਦੀ ਬਾਈਪਾਸ ਕਰਵਾ ਲਓ, ਜ਼ਿਆਦਾ ਪ੍ਰੋਬਲਮ ਹੈਗੀ ਆ ਮਾਤਾ ਜੀ ਦੀ, ਅਤੇ ਆਹ ਦਵਾਈਆਂ ਲਓ। ਨਾ ਉਹਨਾਂ ਨੇ ਦਵਾਈਆਂ ਵੀ ਨਹੀਂ ਲਿੱਤੀਆਂ ਅਤੇ ਬਾਈਪਾਸ ਵੀ ਨਹੀਂ ਕਰਾਈ, ਅਤੇ ਜਿਸ ਚੀਜ਼ ਦਾ ਡਰ ਸੀਗਾ ਇੱਕ ਸਾਲ ਤੱਕ ਉਹ ਚੱਲਦੇ ਫਿਰਦੇ ਰਹੇ। ਉਸ ਤੋਂ ਬਾਅਦ ਹੁਣ ਆ ਕੇ ਅਟੈਕ ਆ ਗਿਆ, ਮੇਜਰ ਅਟੈਕ ਆਇਆ। ਮੇਜਰ ਅਟੈਕ ਆਉਣ ਤੋਂ ਬਾਅਦ ਇਹ ਜਦੋਂ ਸਾਡੇ ਕੋਲ ਪਹੁੰਚਿਆ, ਉਸ ਟਾਈਮ ਤਾਂ ਕਾਫੀ ਹਾਲਤ ਖਰਾਬ ਸੀ, ਦਿਲ ਵੀ ਵੀਕ ਹੋ ਚੁੱਕਿਆ ਸੀਗਾ ਉਹਨਾਂ ਦਾ, ਕਾਫੀ ਕਮਜ਼ੋਰ ਹੋ ਚੁੱਕਿਆ ਸੀ। ਜਿਵੇਂ ਤਿਵੇਂ ਅਸੀਂ ਉਹਨਾਂ ਨੂੰ ਮੈਡੀਸਿਨ ਦੇ ਨਾਲ ਸੈਟਲ ਕੀਤਾ, ਫਿਰ ਐਂਜੀਓਗ੍ਰਾਫੀ ਕੀਤੀ। ਐਂਜੀਓਗ੍ਰਾਫੀ 'ਚ ਉਹੀ ਨਾੜਾਂ ਬੰਦ ਨਿਕਲੀਆਂ। ਉਹਦੇ ਵਿੱਚ ਜਿਹੜੀ ਅਟੈਕ ਵਾਲੀ ਨਾੜ ਸੀ, ਉਹ ਅਸੀਂ ਇਹਨਾਂ ਨੂੰ ਕਿਹਾ ਸੀ ਕਿ ਖੋਲ੍ਹਾਂਗੇ, ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ। ਉਹ ਅਸੀਂ ਸਟੈਂਟ ਪਾ ਕੇ ਖੋਲ੍ਹੀ, ਵਧੀਆ ਰਿਜ਼ਲਟ ਆਇਆ, ਖੁੱਲ੍ਹ ਗਈ ਨਾੜ। ਉਸ ਤੋਂ ਬਾਅਦ ਅਸੀਂ ਪੇਸ਼ੈਂਟ ਨੂੰ ਬਾਹਰ ICU 'ਚ ਭੇਜਤਾ। ਪੇਸ਼ੈਂਟ ਵਧੀਆ 24 ਘੰਟੇ 48 ਘੰਟੇ ਵਧੀਆ ਰਿਹਾ ਹੈਗਾ। ਉੱਥੇ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਕਿ ਪੇਸ਼ੈਂਟ ਨੂੰ ਕੋਈ ਦਿੱਕਤ ਹੋਵੇ। ਜਿੰਨਾ ਇਹ ਸਮਾਨ ਜਾਂ ਉਹ ਦਿਖਾ ਰਹੇ ਹੈਗੇ ਆ, ਇੰਨਾ ਹੋਵੇ ਤਾਂ ਪੇਸ਼ੈਂਟ ਦਾ ਤਾਂ ਜ਼ਿੰਦਾ ਰਹਿਣਾ ਬੜਾ ਮੁਸ਼ਕਿਲ ਹੈਗਾ।
ਲੱਗਦਾ ਕਿ ਉਹ ਕਿ ਜਿਸ ਤਰ੍ਹਾਂ ਦਾ ਤੁਸੀਂ ਵੀਡੀਓ ਵੇਖੀ, ਸਮਾਨ ਨਿਕਲਿਆ, ਕੀ ਲੱਗਦਾ ਤੁਹਾਨੂੰ ਕਿ ਉਹ ਕੀ ਹੋ ਸਕਦਾ ਹੈ?
ਦੇਖੋ, ਸਾਨੂੰ ਤਾਂ ਨਹੀਂ ਲੱਗ ਰਿਹਾ ਕਿ ਕੁਛ ਖਾਸ ਹੋਣਾ ਚਾਹੀਦਾ ਹੈਗਾ ਵੀ ਸਾਡੇ ਨਾਲ ਰਿਲੇਟਡ। ਤਾਂ ਅਸੀਂ ਤੁਹਾਨੂੰ ਇੱਕ ਤਾਂ ਇਹ ਵੀਡੀਓ ਵੀ ਦਿਖਾਵਾਂਗੇ ਐਕਸਰੇ ਦੀ, ਜਿਹੜੀ ਤੁਹਾਨੂੰ ਹੈਗੀ, ਜਿਸ 'ਚ ਸਾਰੀ ਬੋਡੀ ਦੇ through and through x-ray ਹੋ ਜਾਂਦਾ ਹੈਗਾ, ਕੁਛ ਵੀ ਹੋਵੇ ਪਤਾ ਲੱਗ ਜਾਂਦਾ ਹੈਗਾ, ਠੀਕ ਹੈ। ਪਲੱਸ ਸਾਡੀ ਜਿਹੜਾ ਕੰਮ ਕਰਨ ਦੇ ਜਿਹੜੇ ਇੰਸਟਰੂਮੈਂਟ ਆ ਨਾ, ਜਿਹੜੀਆਂ ਚੀਜ਼ਾਂ ਹੈਗੀਆਂ, ਉਹ ਅਸੀਂ ਮਿਲੀਮੀਟਰ, ਜਿਵੇਂ ਸਾਡਾ ਸਭ ਤੋਂ ਵੱਡਾ ਸਟੈਂਟ ਹੁੰਦਾ ਹੈਗਾ, ਆਮ ਤੌਰ 'ਤੇ 4 ਬਾਏ 48 ਦਾ ਹੁੰਦਾ ਹੈਗਾ, ਯਾਨੀ ਕਿ 4 ਮਿਲੀਮੀਟਰ ਮੋਟਾ ਵੱਧ ਤੋਂ ਵੱਧ ਸਟੈਂਟ ਹੁੰਦਾ ਹੈਗਾ, 4 ਮਿਲੀਮੀਟਰ ਜਿੰਨਾ। ਜਿਹੜੀਆਂ ਸਾਡੀਆਂ ਵਾਇਰਸ ਹੁੰਦੀਆਂ, ਉਹ 1 ਮਿਲੀਮੀਟਰ, 1.5 ਮਿਲੀਮੀਟਰ ਦੀਆਂ ਹੁੰਦੀਆਂ ਹੈਗੀਆਂ। ਕੋਈ ਵੀ ਸਮਾਨ ਆ ਸਾਡਾ, ਮਤਲਬ ਕਿ 2 mm, 3 mm ਤੋਂ ਜ਼ਿਆਦਾ ਨਹੀਂ ਹੁੰਦਾ ਹੈਗਾ। ਤਾਂ ਇਸ ਤਰ੍ਹਾਂ ਦਾ ਜੇ ਕਿਸੇ ਦੇ, ਰੱਬ ਨਾ ਕਰੇ, ਕਿਸੇ ਦੇ ਵਿੱਚ ਕੁਛ ਰਹਿ ਵੀ ਜਾਂਦਾ ਨਾ, ਤਾਂ ਉਹਨੂੰ ਲੱਭਣਾ ਮਿਲਣਾ, ਤੁਸੀਂ ਆਪ ਸੋਚੋ, ਇੰਨੀ ਵੱਡੀ ਬਾਡੀ 'ਚ ਇਸ ਤਰ੍ਹਾਂ ਦੇ ਫੁੱਲ ਚੁਗਦੇ ਆ ਤਾਂ ਕੀ ਮਿਲੂਗਾ?
ਇੱਕ ਜਿਵੇਂ ਮੰਨ ਲਓ ਇੱਕ ਧਾਗਾ ਗਾ, ਧਾਗੇ ਵਰਗੀਆਂ ਚੀਜ਼ਾਂ ਨਾਲ ਅਸੀਂ ਇਹ ਸਾਰਾ ਕੁਝ ਕਰਦੇ ਹੈਗੇ। ਧਾਗਾ ਹੈਗਾ, ਸਟੈਂਟ ਹੈ, ਇੱਕ ਬੜੀ ਛੋਟੀ ਪਤਲੀ ਜਿਹੀ ਜਾਲੀ ਹੁੰਦੀ ਹੈ ਸਟੈਂਟ, ਉਸ ਦਾ ਇਹਨਾਂ ਚੀਜ਼ਾਂ 'ਚ ਮਿਲਣਾ ਬਹੁਤ ਹੀ ਉਹ ਹੋ ਗਿਆ। ਇਹ ਜੋ ਵੀ ਮਿਲਿਆ ਹੈਗਾ ਉਹ ਬਿਲਕੁਲ ਵੀ ਸਾਡੇ ਪ੍ਰੋਸੀਜਰ ਨਾਲ ਬਿਲਕੁਲ ਵੀ ਰਿਲੇਟਡ ਨਹੀਂ ਹੈਗਾ ਕਿਸੇ ਤਰ੍ਹਾਂ ਵੀ।
ਇਹ ਕਿੰਨੀ ਤਰੀਕ ਨੂੰ ਤੁਹਾਡੇ ਕੋਲੇ ਆਏ ਸੀ ਔਰ ਕਿੰਨੀ ਤਰੀਕ ਨੂੰ ਮੰਨ ਲਓ ਇੱਥੋਂ ਗਏ ਸੀ? ਡੈਥ ਕਿੱਦਣ ਹੋਈ ਹੈ?
ਇਹ ਸਾਡੇ ਕੋਲ ਮੈਂ ਤੁਹਾਨੂੰ ਦੱਸ ਦਿੰਦਾ ਹੈਗਾ, ਇਹ ਸਾਡੇ ਕੋਲ 28/2 ਨੂੰ ਆਏ ਸੀਗੇ, ਫੈਬਰੂਅਰੀ ਨੂੰ, ਤੇ ਇਹਨਾਂ ਦੀ ਡੈਥ 1 ਵਜੇ, 1:10, 1 ਵਜੇ ਰਾਤ ਨੂੰ 1 ਮਾਰਚ ਨੂੰ ਹੋਈ ਹੈ। ਤੇ ਉਦੋਂ ਤੱਕ ਪੇਸ਼ੈਂਟ ਸਟੇਬਲ ਰਿਹਾ ਹੈਗਾ, ਉਸ ਤੋਂ ਪਹਿਲਾਂ ਤੱਕ ਵੀ।
ਉਮਰ ਕਿੰਨੀ ਕੁ ਸੀ ਤੁਹਾਡੀ?
ਮਾਤਾ ਜੀ ਦੀ ਉਮਰ 65 ਸਾਲ ਦੀ ਲਿਖਵਾਈ ਗਈ ਹੈਗੀ ਹੈ ਜੀ, 65 ਸਾਲ।
ਤੇ ਉਸ ਟਾਈਮ ਕੋਈ ਫੈਮਿਲੀ ਨੇ ਇਤਰਾਜ਼ ਜਤਾਇਆ ਵੀ ਸਾਡਾ ਕਿਸੇ ਇਸ ਤਰ੍ਹਾਂ ਹੋਇਆ, ਸਾਡੇ ਪੇਸ਼ੈਂਟ ਨੂੰ ਤੁਸੀਂ ਇਸ ਤਰ੍ਹਾਂ?
ਨਾ। ਤੁਸੀਂ ਇਹ ਪੇਸ਼ੈਂਟ ਇਹੀ ਗੱਲ ਤੁਸੀਂ ਫੈਮਿਲੀ ਤੋਂ ਵੀ ਕਨਫਰਮ ਕਰ ਸਕਦੇ ਹੋ ਕਿ ਵੀ ਇਹਨਾਂ ਨੂੰ ਕੀ ਸਟੈਂਟ ਪਾਉਣ ਤੋਂ ਪਹਿਲਾਂ ਜਾਂ ਬਾਅਦ 'ਚ ਕੋਈ ਇਲਾਜ 'ਚ ਕਮੀ ਜਾਂ ਕੋਈ ਤਕਲੀਫ ਹੁੰਦੀ ਰਹੀ ਹੋਵੇ। ਦੇਖੋ, ਇੰਨਾ ਸਾਰਾ ਮੈਟਲ ਦੀਆਂ ਚੀਜ਼ਾਂ ਉਹ ਦਿਖਾ ਰਹੇ ਹੈਗੇ ਆ, ਉਹ ਜੇ ਹੋਵੇ ਬੰਦੇ ਤੇ ਤਕਲੀਫ ਤਾਂ ਹੁੰਦੀ ਆ। ਕੋਈ ਪੇਸ਼ੈਂਟ ਨੂੰ ਦਰਦ ਲਗਾਤਾਰ ਹੋ ਰਿਹਾ ਹੋਵੇ, ਕੋਈ ਤਕਲੀਫ ਨਾਲ ਦੀ ਨਾਲ ਜ਼ਿਆਦਾ ਹੋ ਰਹੀ ਹੋਵੇ। ਪੇਸ਼ੈਂਟ ਨੂੰ 24 ਘੰਟੇ ਬਾਅਦ ਸਟੈਂਟ ਪਾਉਣ ਤੋਂ ਬਾਅਦ ਇੱਕਦਮ ਹਾਰਟ ਅਰੈਸਟ ਹੋਇਆ ਹੈਗਾ। ਉਹ ਵੀ ਇਸ ਕਰਕੇ ਹੋਇਆ ਹੋਊਗਾ ਕਿਉਂਕਿ ਦੂਜੀਆਂ ਨਾੜਾਂ ਵੀ ਇਹਨਾਂ ਦੀਆਂ ਬੰਦ ਸੀਗੀਆਂ, ਪ੍ਰੋਬਲਮ ਸੀਗੀ। ਬੇਸਿਕਲੀ ਜਿਹੜਾ ਆਈਡੀਅਲ ਟਰੀਟਮੈਂਟ ਸੀ, ਜਿਹੜਾ ਬੈਸਟ ਟਰੀਟਮੈਂਟ ਸੀਗਾ, ਉਹ ਅਸੀਂ ਇੱਕ ਸਾਲ ਪਹਿਲਾਂ ਇਹਨਾਂ ਨੂੰ ਐਡਵਾਈਸ ਕੀਤਾ ਹੋਇਆ ਸੀ ਕਿ ਬਾਈਪਾਸ ਕਰਵਾਓ।
ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ।